ਸਰ ਲਗਭਗ ਪਾਰ ਦੇ 7 ਪਿੰਡ ਡੁੱਬੇ ਹੋਏ ਆ ਠੀਕ ਹੈ ਜੀ ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ-ਪਾਸੇ ਸਾਰਾ ਪਾਣੀ ਹੋ ਗਿਆ ਮੁਸ਼ਕਲਾਂ ਆ ਸਰ ਫਸਲਾਂ ਖਰਾਬ ਹੋ ਜਾਣੀਆਂ ਪਿੰਡਾਂ ਦਾ ਸਾਰਾ ਪਿੰਡ ਪਾਣੀ ਆ ਚੱਕ ਮਕੋੜੇ ਤੇ ਸਾਡੇ ਪੂਲ ਫੁੱਲ ਪਾਣੀ ਆ ਜੀ ਠੀਕ ਹੈ ਜੀ ਇੱਥੇ ਪ੍ਰਸ਼ਾਸਨ ਦੀ ਕੋਈ ਕਹਿੰਦੇ ਆ ਕਿ ਇੱਥੇ ਅਸੀਂ ਆਉਂ ਕਰ ਤੇ ਜਾਂਗੇ ਤਾਂ ਕੁਝ ਨਹੀਂ ਹੋਏਗਾ ਇੱਥੇ ਨਾ ਕਿਸੇ ਨੂੰ ਕੋਈ ਨਾ ਕੋਈ ਸੇਫਟੀ ਜੈਕਟ ਆ ਕੁਝ ਨਹੀਂ ਹੈਗਾ ਇੱਥੇ ਤੁਸੀਂ ਜਾ ਕੇ ਦੇਖੋ ਜੇ ਸਲਾਹ ਦੇਖੋ ਸਰ ਗੁਜਰਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਆ ਕੋਈ ਸਾਡੇ ਪਿੰਡ ਦਾ ਇਸ ਹੁਣ ਦੇਖੋ ਪਾਣੀ ਬੇਸਾਬਾ ਪਾਣੀ ਆ ਰਿਹਾ ਸਾਡੇ ਪਿੰਡ ਵਿੱਚ ਪਾਣੀ ਵੜਨ ਵਾਲੇ ਠੀਕ ਹੈ ਜੀ ਪਿੰਡ ਵਿੱਚ ਪਾਣੀ ਪੜ ਗਿਆ ਪਿੰਡ ਸੱਤ ਪਿੰਡਾਂ ਦੀ ਪਾਰ ਹੁੰਦਾ ਬਹੁਤ ਬੁਰਾ ਹਾਲ ਅੱਥੇ ਸਾਡੇ ਵੀ ਜੁਰੇ ਖੜੇ ਆ ਪਾਰ ਹੁੰਦੇ ਠੀਕ ਹੈ ਜੀ ਅੰਦੇ ਉਹਨਾਂ ਨੂੰ ਖਾਣ ਪੀਣ ਦਾ ਪਤਾ ਨਹੀਂ ਕਿਦਾਂ ਹੁੰਦਾ ਹੋਰ ਨਾ ਕੀ ਨਹੀਂ ਕਿਸ ਹਾਲਤ ਵਿੱਚ ਹੁੰਦਾ ਉਹ ਵਿਚਾਰੇ ਰੋਟੀ ਵੀ ਖਾ ਜਾਂਦੇ ਨਹੀਂ ਖਾ ਦੋ ਉਹਦਾ ਵੀ ਪਤਾ ਨਹੀਂ ਅਥਾ ਠੀਕ ਹੈ ਇਸ ਹਾਲਾਤ ਸਾਡੇ ਪਿੰਡਾਂ ਦੇ ਕਿੰਨੇ ਕਿੰਨੇ ਪਾਣੀ ਪਾਣੀ ਪਿੰਡਾਂ ਵਿੱਚ ਸੱਤ ਪਿੰਡ ਪਾਰ ਆ ਦੋ ਪਿੰਡ ਉੱਧਰ ਅੱਠ ਬਾਕੀ ਟਾਂਡਾ ਟਾਂਡਾ ਕੰਨਾ ਸਾਰੇ ਤਕਰੀਬਨ ਸਾਰੇ ਡੁੱਬੇ ਤੋਂ ਦਸੇ ਸ੍ਰੀਪਨ ਸਾਹਿਬ ਨੇ ਮੇਨ ਤੇ ਥੋੜੀ ਫਸਲ ਦੀ ਖਰਾਬੀ ਹੈ ਜੀ ਇਹਦੇ ਨਾਲ ਪਾਣੀ ਦੇ ਵਧਨ ਕਰਕੇ ਕਿੰਨੇ ਪਿੰਡਾਂ 'ਚ ਪਾਣੀ ਆ ਪਾਣੀ ਸਰਪਾਰ ਦੇ ਪਿੰਡ ਔਰ ਸਾਡੇ 2 ਪਿੰਡ ਆ ਮਕੋੜਾ ਔਰ ਚੱਕਰਾਂ ਸਾਹੇ ਪਾਰ ਦੇ 7 ਪਿੰਡ ਆ ਲਗਭਗ ਹਾਂਜੀ ਪਾਰ ਦਾ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ ਦਾ ਹੀ ਕੱਲ ਸਵੇਰ ਤੋਂ ਹੀ ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜ਼ ਆਈ ਜਾਂ ਸਾਧਨ ਨਹੀਂ ਹੈਗਾ ਨਾ ਹੀ ਉਧਰ ਆਜ ਕੇ ਪਾ ਸਕਦਾ ਨਾ ਹੀ ਦਰੋਂ ਜਾ ਸਕਦਾ ਬਿਲਕੁਲ ਬਹੁਤ ਬੁਰਾ ਹਾਲ ਹੋ ਗਿਆ ਬਹੁਤ ਬੁਰਾ ਸਰ ਚਾਰ ਪਿਛਦੇ ਕੱਲ੍ਹ ਭਾਈ ਪਾਣੀ ਚਲੇਗਾ ਦਾ ਚੱਕਰੇ ਚੋਕੇ ਪਾਣੀ ਕੱਲ੍ਹ ਤੇ ਬਾਕ ਤਾਂ ਕਿ ਨਾ ਮਾੜਾ ਹਾਲਾ ਖੜਾ ਬਟਾ ਫਸਵਾ ਦਾ ਠੀਕ ਹੈ ਨਾ ਪੱਠੇ ਪੱਠੇ ਡੋਕ ਚੁਕੇ ਲੋਕਾਂ ਦੇ ਸਾਰੇ ਤੇ ਕੰਡੀਸ਼ਨ ਇਜ ਦਾ ਪਾਣੀ ਵਧੇ ਕਦਾ ਇਹ ਤੇ ਖਤਰਾ ਹੀ ਹੈ ਐ ਤੇ ਡਰਦਾ ਮੋਲੀ ਬਣਿਆ ਸਾਰਿਆਂ ਦਾ ਤੇ ਬਾਕੀ ਠੀਕ ਹੈ ਪ੍ਰਸ਼ਾਸਨ ਨਾਲ ਹੀ ਆਡੇ ਸਾਰੇ ਉਸ ਮੈਕਮਾ ਵੀ ਆ ਰਿਹਾ ਬਾਰ-ਬਾਰ ਤੇ ਸਿਵਲ ਮੈਕਮਾ ਟੁਵਾਰੀ ਸਾਹਿਬ ਸਾਰੇ ਹੁਣ ਵੀ ਆਏ ਜਾਂ ਟੁਵਾਰੀ ਸਾਹਿਬ ਮੇਰਾ ਨਾਮ 70 ਸਿੰਘ ਹੈ ਜੀ ਸੋਹਾਈ ਸਾਹਿਬ ਕਿੱਥੇ ਹੈ ਅੱਜ ਹੀ ਨਾ ਪ੍ਰਸ਼ਾਸਨ ਕੋਲ ਆਡੇ ਨਾਲ ਹੀ ਹਜੇ ਓਏ ਅਸੀਂ ਅੱਗੇ ਦੇ ਅੰਦਰ ਤੇ ਹੁਣ ਨਹੀਂ ਜਾ ਸਕਦੇ ਕੀ ਕਰਨਾ ਪਰਸਾ ਜੋ ਹੁੰਦੇ ਹੁਣ ਸੇ ਕੀ ਕਰਨਾ ਨਹੀਂ ਕਿੱਥੇ ਤੰਦੀਗੜ ਘਰ ਬਣਾਇਆ ਸੀ ਉਦੋਂ ਅੱਛਾ ਹੁਣ ਫਿਰ ਘਰ ਇੱਥੇ ਰਹਿਣ ਲੱਗ ਪਏ ਫਿਰ ਕੀ ਕਰਨੀ ਅੱਦਰ ਅੱਦੜਕ ਹੋ ਗਏ ਬੱਚੇ ਬੜਾ ਮਰੇ ਅੱਧਰ ਵੀ ਬਣਾ ਉਧਰ ਵੀ ਆ ਮਾੜਾ ਮੋੜਾ ਜੀ ਉਸੰਗ ਮੇਰਾ ਨਾਮ ਪਿੰਨ ਮਕੋੜਾ ਮੇਰਾ ਇਹ ਦੋ ਪਿੰਡ ਸਾਡੇ ਜਿਹੜੇ ਬਹੁਤੇ ਪਾਣੀ ਦੇ ਵਿੱਚ ਹਲੇ ਲੁਪੇੜ ਲੇ ਗਏ ਸੀ ਪਾਣੀ ਦੀ ਬਾਕੀ ਇਹ ਕਾਨਾ ਟਾਂਡਾ ਉਧਰਾ ਸਾਰੇ ਪਿੰਡਾਂ 'ਚ ਪਾਣੀ ਖੜਨ ਗਿਆ ਹੈ ਇਹ ਇਹ ਪਾਣੀ ਉੱਧਰ ਦੇਖਾ ਹੋਣਾ ਹੈ ਪਾਰਲੇ ਪਿੰਡ ਨੇ ਉਹਨਾਂ ਦਾ ਵੀ ਬਹੁਤ ਬੇਚਾਰਾ ਦਾ ਬੁਰਾ ਹਾਲ ਆ ਉਹਦੇ ਘਰਾਂ ਘਰਾਂ 'ਚ ਪਾਣੀ ਖੜਨ ਗਿਆ ਉਹਦੇ ਸਾਰੇ